ਅਗਲੀ ਖਬਰ ਵੱਲ ਚੱਲੀਏ। ਜਿਨ੍ਹਾਂ ਲੋਕਾਂ ਦੇ ਕੋਲ ਟੈਸਲਾ ਦੀਆਂ ਕਾਰਾਂ ਜਾਂ ਟੈਸਲਾ ਦੇ ਅ, ਟਰੱਕ ਹੈਗੇ ਆ, ਅ, ਉਹ ਐਸੋਸੀਏਟਿਡ ਪ੍ਰੈਸ ਰਿਪੋਰਟ ਕਰ ਰਿਹਾ ਕਿ ਸੱਤ ਲੱਖ ਟੈਸਲਾ ਦੇ ਵਹੀਕਲਸ ਨੂੰ ਰੀਕਾਲ ਕੀਤਾ ਗਿਆ ਆ। ਅ, ਉਹਨਾਂ ਦੇ ਟਾਇਰ ਪ੍ਰੈਸ਼ਰ ਮੋਨੀਟਰਿੰਗ ਸਿਸਟਮ ਦੇ ਵਿੱਚ ਇਸ਼ੂ ਹੈਗਾ ਆ। National Highway Traffic Safety Administration ਨੇ ਅ, ਦੋ ਲਾ- ਦੋ ਹਜ਼ਾਰ ਚੌਵੀ ਦੇ ਸਾਈਬਰ ਟਰੱਕ, ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਪੱਚੀ ਦੇ ਮਾਡਲ ਤਿੰਨ ਤੇ ਦੋ ਹਜ਼ਾਰ ਵੀਹ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਪੱਚੀ ਦੇ ਮਾਡਲ ਵਾਈ ਵਹੀਕਲਸ, ਇਹਨਾਂ ਨੂੰ ਰੀਕਾਲ ਕੀਤਾ ਹੈਗਾ। ਕਹਿੰਦੇ ਵੀ ਵਾਰਨਿੰਗ ਲਾਈਟ ਆਉਂਦੀ ਆ ਵਹੀਕਲ ਦੇ ਉੱਤੇ ਅ, ਜੋ ਜਗਦੀ ਰਹਿੰਦੀ ਹੈਗੀ ਆ ਬਿਟਵੀਨ ਡਰਾਈਵਰ ਸਾਈਕਲਸ, ਜਿਹਦੇ ਬਾ ਜਿਹਦੇ ਕਰਕੇ ਅ, ਜਿਹੜਾ ਡਰਾਈਵਰ ਨੂੰ ਪਤਾ ਨਹੀਂ ਲੱਗਦਾ ਕਈ ਵਾਰੀ ਵੀ ਲੋ ਟਾਇਰ ਪ੍ਰੈਸ਼ਰ ਹੈਗਾ। ਤੇ ਜੇ ਤੁਸੀਂ ਇੰਪਰੋਪਰਲੀ ਇਨਫਲੇਟਡ ਟਾਇਰਸ ਚਲਾਣੇ ਹੈਗੇ ਆ ਤੇ ਉਹਦੇ ਨਾਲ ਰਿਸਕ ਆਫ ਕ੍ਰੈਸ਼ ਹੈਗਾ, ਉਹਦੇ ਨਾਲ ਐਕਸੀਡੈਂਟ ਹੋ ਸਕਦਾ ਹੈਗਾ। ਤੇ ਐਲੋਨ ਮਸਕ ਦੀ ਜਿਹੜੀ ਕੰਪਨੀ ਆ ਟੈਸਲਾ, ਉਹ ਕਹਿੰਦੇ ਅਸੀਂ ਇੱਕ ਫ੍ਰੀ ਸਾਫਟਵੇਅਰ ਅਪਡੇਟ ਦੇ ਰਹੇ ਹਾਂ ਅ, ਇੱਕ ਉਸ ਨੂੰ ਫਿਕਸ ਕਰਨ ਦੇ ਲਈ ਪ੍ਰੋਬਲਮ ਨੂੰ। ਜਿਹੜੇ ਓਨਰਸ ਹੈਗੇ ਇਹਨਾਂ ਸਾਰੀਆਂ ਕਾਰਾਂ ਦੇ ਜੋ ਮੈਂ ਤੁਹਾਨੂੰ ਦੱਸੀਆਂ ਹੈਗੀਆਂ, ਦੋ ਹਜ਼ਾਰ ਚੌਵੀ ਸਾਈਬਰ ਟਰੱਕ, ਦੋ ਹਜ਼ਾਰ ਸਤਾਰਾਂ ਟੂ ਦੋ ਹਜ਼ਾਰ ਪੱਚੀ ਮਾਡਲ ਤਿੰਨ ਤੇ ਦੋ ਹਜ਼ਾਰ ਬਾਈ ਦੋ ਦੋ ਹਜ਼ਾਰ ਪੱਚੀ ਮਾਡਲ ਵਾਈ ਵਹੀਕਲਸ, ਉਹਨਾਂ ਨੂੰ ਜਿਹੜੀਆਂ ਲੈਟਰਸ ਆ ਫਰਵਰੀ ਪੰਦਰਾਂ ਦੋ ਹਜ਼ਾਰ ਪੱਚੀ ਤੋਂ ਬਾਅਦ ਮੇਲ ਕਰ ਦਿੱਤੀਆਂ ਜਾਣਗੀਆਂ ਵੀ ਤੁਸੀਂ ਆਪਣੇ ਟੈਸਲਾ ਦਾ ਜਿਹੜਾ ਨੀਅਰੈਸਟ ਜੋ ਵੀ ਸਰਵਿਸ ਸਟੇਸ਼ਨ ਹੈਗਾ, ਉੱਥੇ ਜਾ ਕੇ ਅ, ਇਹਨਾਂ ਨੂੰ ਜਿਹੜਾ ਆ ਅਪਡੇਟ ਕਰਾ ਲਓ। ਸੋ National Highway Traffic Safety Administration ਨੇ ਇੰਡੀਵਿਜੂਅਲ ਲਈ ਵੀ ਨੰਬਰ ਦਿੱਤਾ ਹੈਗਾ ਇੱਕ ਅੱਠ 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 ਤਿੰਨ ਦੋ ਸੱਤ ਚਾਰ ਦੋ ਤਿੰਨ ਛੇ, ਜਾਂ ਉਹਨਾਂ ਦਾ ਜਿਹੜਾ ਵੈਬਸਾਈਟ ਹੈਗਾ ਆ W W W dot N H T S A dot G O V, ਉੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਅ, ਸੋ ਅ, ਜਿਹੜਾ ਸਾਈਬਰ ਟਰੱਕ ਆ, ਇਹ ਇਸ ਤੋਂ ਪਹਿਲਾਂ ਵੀ ਕਈ ਵਾਰ ਰੀਕਾਲ ਕੀਤਾ ਗਿਆ ਹੈਗਾ। ਜੁਲਾਈ ਮਹੀਨੇ 'ਚ ਇੱਕ ਪੁਆਇੰਟ ਅੱਠ ਮਿਲੀਅਨ ਵਹੀਕਲਸ ਨੂੰ ਰੀਕਾਲ ਕੀਤਾ ਗਿਆ ਸੀ, ਉਹਨਾਂ ਦਾ ਹੁੱਡ ਇਸ਼ੂ ਸੀਗਾ। ਅ, ਫਰਵਰੀ ਮਹੀਨੇ 'ਚ ਟੈਸਲਾ ਨੇ ਦੋ ਪੁਆਇੰਟ ਦੋ ਮਿਲੀਅਨ ਵਹੀਕਲਸ ਨੂੰ ਰੀਕਾਲ ਕੀਤਾ ਸੀ, ਉਹਨਾਂ ਦੇ ਵਿੱਚ ਜਿਹੜੀਆਂ ਆ ਵਾਰਨਿੰਗ ਲਾਈਟਸ ਆਉਂਦੀਆਂ ਸੀਆਂ, ਕੁਝ ਇੰਸਟਰੂਮੈਂਟ ਪੈਨਲ ਜੋ ਅ, ਬੜੇ ਛੋਟੇ ਹੈਗੇ ਆ।
ਜੀ।
ਸੋ ਕਾਫੀ ਇਸ਼ੂਜ਼ ਟੈਸਲਾ ਕਾਰਾਂ ਦੇ ਚੱਲ ਰਹੇ ਹੈਗੇ।
ਜੀ ਬਿਲਕੁਲ। ਸੋ ਅ, ਦੇਖੋ ਕੀ ਬਣਦਾ ਹੈ। ਅ, ਤੇ ਹਰਜੋਤ ਸਿੰਘ ਜੀ, ਅਗਲੀ ਜਿਹੜੀ ਖਬਰ ਆ ਉਸ ਉੱਤੇ ਕਰਦੇ ਜਾਈਏ। ਬਾਈਡਨ ਪ੍ਰਸ਼ਾਸਨ ਦੇ ਦੁਆਰਾ ਤਕਰੀਬਨ ਪਚਵੰਜਾ ਹਜ਼ਾਰ ਹੋਰ ਸਟੂਡੈਂਟ ਲੋਨ ਵਾਲਿਆਂ ਦੇ ਲੋਨ ਜਿਹੜੇ ਉਹ ਮਾਫ ਕੀਤੇ ਗਏ ਨੇ। ਇਹਨਾਂ ਦੀ ਕੁੱਲ ਰਾਸ਼ੀ ਤਕਰੀਬਨ ਚਾਰ ਦਸ਼ਮਲਵ ਅਠਾਈ ਬਿਲੀਅਨ ਡਾਲਰ ਬਣਦੀ ਆ। ਸਟੂਡੈਂਟ that ਜਿਹੜੇ ਆ ਉਹ ਕਲੀਅਰ ਕੀਤੇ ਗਏ ਨੇ। U S Department of Education ਨੇ ਜਿਹੜੀ ਆ ਇਹ ਰਿਲੀਫ ਲੋਕਾਂ ਨੂੰ ਦਿੱਤੀ ਆ। ਸੋ ਕਹਿੰਦੇ ਵੀ public service loan forgiveness program ਦੇ ਤਹਿਤ ਜਿਹੜਾ ਇਹਨਾਂ ਨੇ ਚਾਲੂ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਅਦਾਲਤਾਂ ਨੇ ਰੋਕ ਲਾ ਦਿੱਤੀ ਸੀ, ਉਹਨਾਂ ਦੇ ਵਿੱਚ ਕਹਿੰਦੇ ਵੀ ਕੁਝ ਫਿਕਸ ਕਰਕੇ ਇਹ ਤਕਰੀਬਨ ਪਚਵੰਜਾ ਹਜ਼ਾਰ ਸਟੂਡੈਂਟ ਲੋਨ ਧਾਰਕਾਂ ਨੂੰ ਜਿਹੜਾ ਇਸ ਦਾ ਫਾਇਦਾ ਮਿਲਣ ਜਾ ਰਿਹਾ ਹੈਗਾ ਆ। ਸੋ ਹੁਣ ਤੱਕ ਜਦੋਂ ਦੇ ਇਹ ਪ੍ਰੈਜ਼ੀਡੈਂਟ ਬਣੇ ਆ, ਇਹਨਾਂ ਨੇ ਸਭ ਤੋਂ ਵੱਧ ਜਿਹੜੇ ਸਟੂਡੈਂਟ ਲੋਨ ਮਾਫ ਕੀਤੇ ਨੇ। ਇੱਕ ਸੌ ਅੱਸੀ ਬਿਲੀਅਨ ਡਾਲਰ ਦੇ ਜਿਹੜੇ ਸਟੂਡੈਂਟ ਲੋਨਸ ਆ, ਜਿਹੜੇ ਰਾਸ਼ਟਰਪਤੀ ਬਾਈਡਨ ਆ ਉਹਨਾਂ ਨੇ ਮਾਫ ਕੀਤੇ ਨੇ, ਜਿਨ੍ਹਾਂ ਦਾ ਫਾਇਦਾ ਤਕਰੀਬਨ ਪੰਜ ਮਿਲੀਅਨ ਲੋਕਾਂ ਨੂੰ, ਪੰਜਾਹ ਲੱਖ ਲੋਕਾਂ ਦੇ ਉੱਤੇ ਜਿਹੜਾ ਇਸ ਦਾ ਸਿੱਧਾ ਅਸਰ ਪਿਆ ਹੈਗਾ ਆ। ਰਿਪਬਲਿਕਨ ਲੈਡ ਜਿਹੜੀਆਂ ਸਟੇਟਸ ਆ, ਉਹਨਾਂ ਨੇ ਇਹਨਾਂ ਜਿਹੜੀਆਂ ਲੋਨ ਮਾਫੀਆਂ ਦੇ ਉਲਟ ਕਾਫੀ ਜ਼ਿਆਦਾ ਜਿਹੜੇ ਚੈਲੰਜਸ ਜਿਹੜੇ ਪਾਏ ਸੀ, ਜਿਸ ਦੇ ਨਾਲ ਉੱਦਾਂ ਵੈਸੇ ਜਿਹੜੇ ਬਾਈਡਨ ਹੁਣਾਂ ਨੂੰ ਰੋਕਾਂ ਜਿਹੜੀਆਂ ਉਹ ਜ਼ਰੂਰ ਲੱਗੀਆਂ ਆ, ਉਹ ਓਨੇ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਮਾਫੀਆਂ ਆ ਉਹ ਨਹੀਂ ਦੇ ਸਕੇ ਹੈਗੇ। ਸੋ that relief ਕਹਿੰਦੇ ਵੀ ਰਾਸ਼ਟਰਪਤੀ ਬਾਈਡਨ ਹੁਣਾਂ ਦੇ ਕਾਰਜਕਾਲ ਦੇ ਅਖੀਰਲੇ ਹਫ਼ਤਿਆਂ ਦੇ ਵਿੱਚ ਜਿਹੜੀ ਉਹ ਹੋ ਰਹੀ ਆ, ਜਿਸ ਦੇ ਤਹਿਤ ਤਕਰੀਬਨ ਸਵਾ ਚਾਰ ਬਿਲੀਅਨ ਡਾਲਰ ਦੀ ਮਾਫੀ, ਪਚਵੰਜਾ ਹਜ਼ਾਰ ਲੋਕਾਂ ਨੂੰ ਜਿਹੜਾ ਇਸ ਦਾ ਫਾਇਦਾ ਪਹੁੰਚੇਗਾ।